ਦੋਸਤੋ, ਇਸ ਜ਼ਿੰਦਗੀ ਦੇ ਵਿੱਚ ਡੂੰਘੀ ਗੱਲ ਸਮਝਣ ਲਈ ਡੂੰਘਾ ਹੋਣਾ ਬਹੁਤ ਜ਼ਰੂਰੀ ਆ। ਸੋ ਡੂੰਘਾ ਉਹੀ ਹੋ ਸਕਦਾ ਜਿਸ ਨੇ ਜ਼ਿੰਦਗੀ ਦੇ ਵਿੱਚ ਡੂੰਘੀਆਂ ਸੱਟਾਂ ਖਾਧੀਆਂ ਹੋਣ, ਘਾਟ ਘਾਟ ਦਾ ਪਾਣੀ ਪੀਤਾ ਹੋਵੇ। ਜੇ ਗੱਲ ਸੱਚੀ ਆ, ਜਿਹਨੇ ਸੱਟਾਂ ਇਹੋ ਜਿਹੀਆਂ ਡੂੰਘੀਆਂ ਖਾਧੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਅੱਜ ਦੇ ਸਮੇਂ ਦਾ ਕੌੜਾ ਸੱਚ ਆ, ਇਹ ਕਲਯੁੱਗ ਆ। ਅੱਜ ਦਾ ਜੋ ਸਮਾਂ ਕਲਯੁੱਗ ਦਾ, ਇੱਥੇ ਸੌਹਾਂ ਖਾਣ ਵਾਲੇ ਨਹੀਂ, ਬਲਕਿ ਸ਼ਰਾਬਾਂ ਪੀਣ ਵਾਲੇ ਸੱਚ ਬੋਲਦੇ ਨੇ। ਗੱਲ ਸੱਚੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸ਼ਰਾਬ ਪੀਣ ਵਾਲੇ ਵੱਧ ਸੱਚ ਬੋਲਦੇ ਆ ਜਾਂ ਸੌਹਾਂ ਖਾਣ ਵਾਲੇ ਵੱਧ ਸੱਚ ਬੋਲਦੇ ਆ। ਦੋਸਤੋ, ਇਸ ਰੰਗਲੀ ਦੁਨੀਆ ਦੇ ਵਿੱਚ ਸਿਰਫ ਖੂਨ ਦੇ ਰਿਸ਼ਤਿਆਂ ਤੋਂ ਪਰਿਵਾਰ ਨਹੀਂ ਬਣਦਾ, ਬਲਕਿ ਔਖੇ ਸਮੇਂ ਦੇ ਵਿੱਚ ਤੁਹਾਡਾ ਹੱਥ ਫੜਨ ਵਾਲੇ ਜਿਹੜੇ ਹੁੰਦੇ ਆ, ਤੁਹਾਡਾ ਸਾਥ ਦੇਣ ਵਾਲੇ ਹੁੰਦੇ ਆ, ਉਹ ਪਰਿਵਾਰ ਨਾਲੋਂ ਵੀ ਵੱਧ ਕੇ ਹੁੰਦੇ ਆ। ਸੋ ਜਿਨ੍ਹਾਂ ਜਿਨ੍ਹਾਂ ਦਾ ਔਖੇ ਸਮੇਂ ਵਿੱਚ ਤੁਹਾਡਾ ਕਿਸੇ ਨੇ ਸਾਥ ਦਿੱਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਅੱਜ ਦੇ ਸਮੇਂ ਵਿੱਚ ਪੈਸਾ ਬਹੁਤ ਜ਼ਰੂਰੀ ਆ। ਤੁਸੀਂ ਪੈਸਾ ਜ਼ਰੂਰ ਕਮਾਵੋ, ਪਰ ਪੈਸੇ ਦੇ ਨਾਲ ਨਾਲ ਦੁਆਵਾਂ ਵੀ ਜ਼ਰੂਰ ਕਮਾਵੋ, ਕਿਉਂਕਿ ਦੁਆਵਾਂ ਦੁਨੀਆ ਦੇ ਇੱਕ ਅਜਿਹੇ ਮੋੜ ਦੇ ਉੱਪਰ ਕੰਮ ਆਉਂਦੀਆਂ, ਜਿੱਥੇ ਪੈਸਾ ਨਹੀਂ ਕੰਮ ਆਉਂਦਾ, ਉੱਥੇ ਸਿਰਫ ਦੁਆਵਾਂ ਹੀ ਕੰਮ ਆਉਂਦੀਆਂ। ਇਸ ਕਰਕੇ ਦੁਆਵਾਂ ਜ਼ਰੂਰ ਕਮਾਓ। ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਜ਼ਿਆਦਾ ਚਿੰਤਾ ਕਰਦੇ ਨੇ, ਹੱਦ ਤੋਂ ਵੱਧ ਚਿੰਤਾ ਕਰਦੇ ਨੇ, ਸੁਣ ਲਿਓ ਧਿਆਨ ਦੇ ਨਾਲ ਕਿ ਜਿਹੜੀ ਚਿੰਤਾ ਵਾ, ਇਹ ਇੱਕ ਪੀਂਘ ਦੀ ਤਰ੍ਹਾਂ ਹੁੰਦੀ ਆ ਕਿ ਜਿਹੜੀ ਤੁਹਾਨੂੰ ਇੱਧਰ ਉੱਧਰ ਘੁਮਾਈ ਫਿਰਦੀ ਆ ਤੇ ਲੈ ਕੇ ਕਿਤੇ ਨਹੀਂ ਜਾਂਦੀ, ਉੱਥੇ ਹੀ ਉਤਾਰ ਦਿੰਦੀ ਆ, ਜਿਵੇਂ ਪੀਂਘ ਉਤਾਰਦੀ ਆ। ਸੋ ਇਸ ਕਰਕੇ ਚਿੰਤਾ ਕਰਨ ਦਾ ਕੋਈ ਵੀ ਫਾਇਦਾ ਨਹੀਂ, ਆਪਣੀ ਜ਼ਿੰਦਗੀ ਨਜ਼ਾਰੇ ਨਾਲ ਕੱਟੋ। ਇਸ ਦੁਨੀਆ ਦੇ ਵਿੱਚ ਝੱਖੜਾਂ, ਹਨੇਰੀਆਂ, ਤੂਫਾਨਾਂ ਚੋਂ ਕੱਢ ਕੇ ਗੁੱਡੀ ਅੰਬਰੀਂ ਚੜ੍ਹਾ ਹੀ ਦਿੰਦਾ ਹੈ। ਰੱਬ ਨਾਲ ਬੰਦਾ ਜਦੋਂ ਹੋ ਜੇ ਸੱਚਾ, ਤਾਂ ਫਿਰ ਰੱਬ ਮਿਹਨਤ ਦਾ ਮੁੱਲ ਪਾ ਹੀ ਦਿੰਦਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਜਿਹੜੀ ਆਪਣੀ ਨੀਅਤ ਆ, ਇਹਨੂੰ ਬਿਲਕੁਲ ਸਾਫ਼ ਰੱਖਿਆ ਕਰੋ ਤੇ ਫਿਰ ਰੱਬ ਦੇ ਘਰ ਦੇਰ ਆ, ਹਨੇਰ ਨਹੀਂ।